ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਵੀਡੀਓ ਵਿੱਚ ਜੋ ਲੋਕ ਸਾਗ ਖਾਣ ਦੇ ਸ਼ੌਕੀਨ ਆ, ਗਰਮੀਆਂ ਦੇ ਮੌਸਮ ਵਿੱਚ ਘਰੇਲੂ ਬਗੀਚੀ ਵਿੱਚ ਕਿੱਦਾਂ ਸਾਗ ਲਗਾਉਣਾ, ਅੱਜ ਸਾਗ ਲਗਾਉਣ ਦਾ ਤਰੀਕਾ ਦੱਸਾਂਗਾ। ਇਹ ਤੁਸੀਂ ਦੇਖ ਸਕਦੇ ਹੋ, ਪਹਿਲੇ ਕਿਆਰੀ ਪੋਲੀ ਕੀਤੀ ਹੋਈ ਹੈ, ਹਲਕੀ ਜਿਹੀ ਫਿਰ ਗੁੱਡ ਲੈਣੀ ਆ। ਇਹ ਪਹਿਲੇ ਹੀ ਗੁੱਡ ਕੇ ਪੋਲੀ ਕੀਤੀ ਹੋਈ ਹੈ, ਬਿਲਕੁਲ ਸਾਫ਼ ਕੀਤੀ ਹੋਈ ਆ। ਇਹ ਹਲਕੀ ਜਿਹੀ ਹੁਣ ਦੁਬਾਰਾ ਫਿਰ ਗੁੱਡ ਲਈ ਆ, ਗੁੱਡ ਕੇ ਆਪਾਂ ਸਾਫ਼ ਕਰ ਲਾਂਗੇ। ਇੱਦਾਂ ਆਪਾਂ ਸਰ੍ਹੋਂ ਦੇ ਤਾਜ਼ੇ ਬੀਜ ਲੈ ਲੈਣੇ ਆ, ਬਹੁਤੇ ਪੁਰਾਣੇ ਬੀਜ ਨਹੀਂ ਲੈਣੇ। ਜੇ ਜ਼ਿਆਦਾ ਪੁਰਾਣੇ ਹੋਣ ਤੇ ਉੱਗਦੇ ਨਹੀਂ ਬੀਜ। ਸਰ੍ਹੋਂ ਦੇ ਇੱਦਾਂ ਤਾਜ਼ੇ ਬੀਜ ਲੈ ਕੇ ਇੱਦਾਂ ਆਪਾਂ ਉੱਪਰ ਚੁਟਕੀ ਲਾਉਣੀ ਨਹੀਂ, ਖਿਲਾਰਨੇ ਆ, ਲਾਗੇ ਲਾਗੇ ਖਿਲਾਰ ਦੇਣੇ ਆ, ਕਿਉਂਕਿ ਜੇ ਪੌਦੇ ਹੋਣ, ਜੇ ਆਪਾਂ ਵਿੱਚੋਂ ਪੱਟਣੇ ਹੋਣ ਤੇ ਪੱਟ ਵੀ ਸਕਦੇ ਆ ਜੇ ਸੰਘਣੇ ਹੋ ਜਾਣ ਤਾਂ। ਇਸ ਲਈ ਇਹ ਚੁਟਕੀ ਇੱਕ ਜਗ੍ਹਾ ਤੇ ਨਹੀਂ ਲਾਉਣੀ, ਇੱਦਾਂ ਖਿਲਾਰ ਕੇ ਆਪਾਂ ਲਾ ਦੇਣੇ ਆ। ਇਹ ਮੈਂ ਤਾਜ਼ੇ ਸਰ੍ਹੋਂ ਦੇ ਬੀਜ ਲਏ ਆ ਔਰ ਘਰੇਲੂ ਬਗੀਚੀ ਜੋ ਪਹਿਲੇ ਹੀ ਗੁੱਡ ਕੇ ਬਿਲਕੁਲ ਪੋਲੀ ਕੀਤੀ ਹੋਈ ਸੀ ਬਰੀਕ, ਉਹਦੇ ਵਿੱਚ ਮੈਂ ਇਹ ਸਰ੍ਹੋਂ ਦੇ ਬੀਜ ਲਗਾ ਰਿਹਾ। ਇਹ ਦੇਖ ਸਕਦੇ ਹੋ, ਇਸ ਤਰੀਕੇ ਨਾਲ ਲਗਾਉਣੇ ਆ ਆਪਾਂ, ਖਿਲਾਰ ਕੇ ਲਗਾਉਣੇ ਆ। ਤੇ ਜ਼ਿਆਦਾ ਸੰਘਣੇ ਹੋ ਗਏ ਵਿੱਚੋਂ ਪੱਟ ਦੇਵਾਂਗੇ। ਇਹ ਹੈ ਜੀ ਘਰੇਲੂ ਬਗੀਚੀ ਦੇ ਵਿੱਚ ਗਰਮੀਆਂ ਨੂੰ ਸਾਗ ਲਗਾਉਣ ਦਾ ਤਰੀਕਾ ਮੈਂ ਦੱਸ ਰਿਹਾ ਤੁਹਾਨੂੰ। ਇਹ ਇੱਦਾਂ ਹੀ ਆਪਾਂ ਪਾਲਕ ਲੈ ਲੈਣੀ ਆ, ਪਾਲਕ ਵੀ ਤਾਜ਼ੇ ਬੀਜ ਲੈਣੇ ਆ, ਇਹ ਵੀ ਬਹੁਤੇ ਪੁਰਾਣੇ ਨਹੀਂ ਹੋਣੇ ਚਾਹੀਦੇ, ਪੁਰਾਣੇ ਬੀਜ ਉੱਗਦੇ ਨਹੀਂ, ਇੱਕ ਸਾਲ ਤੋਂ ਵੱਧ ਪੁਰਾਣੇ ਨਹੀਂ ਹੋਣੇ ਚਾਹੀਦੇ। ਇਹਨੂੰ ਆਪਾਂ ਉੱਦਾਂ ਖਿਲਾਰਨਾ ਨਹੀਂ, ਇੱਦਾਂ ਚੁਟਕੀਆਂ ਦੇ ਨਾਲ ਲਗਾ ਦੇਣਾ, ਇੱਦਾਂ ਚੁਟਕੀਆਂ ਲਗਾ ਦਾਂਗੇ ਆਪਾਂ, ਕਿਉਂਕਿ ਸਰ੍ਹੋਂ ਤੇ ਆਪਾਂ ਖਿਲਾਰ ਕੇ ਲਾਈ ਹੈ ਨਾ ਕਿ ਜੇ ਸੰਘਣੀ ਹੋ ਜੇ, ਕਿਉਂਕਿ ਉਹਦੇ ਬੂਟੇ ਫਿਰ ਬਹੁਤ ਬਰੀਕ ਰਹਿ ਜਾਂਦੇ ਸੰਘਣੀ ਹੋਏ ਤਾਂ, ਇਸ ਲਈ ਉਹ ਖਿਲਾਰ ਕੇ ਲਾਏ ਆ ਕਿ ਜੇ ਸੰਘਣੀ ਹੋਏ ਵਿੱਚੋਂ ਪੱਟ ਦੇਵਾਂਗੇ ਬੂਟੇ, ਕਿਉਂਕਿ ਕਈ ਉੱਗਦੇ ਵੀ ਨਹੀਂ, ਪੂਰੇ ਨਹੀਂ ਉੱਗਦੇ। ਔਰ ਪਾਲਕ ਜਿਹੜੀ ਹੈ ਇਹਨੂੰ ਆਪਾਂ ਇੱਦਾਂ ਚੁਟਕੀਆਂ ਦੇ ਵਿੱਚ ਲਗਾ ਸਕਦੇ ਹਾਂ। ਦੇਖ ਸਕਦੇ ਹੋ, ਇੱਦਾਂ ਆਪਾਂ ਲਗਾ ਕੇ ਸਾਫ਼ ਕਰ ਦੇਣੀ ਆ, ਇੱਦਾਂ ਚੁਟਕੀਆਂ ਦੇ ਬੀਜ ਲਗਾ ਦੇਣੇ ਆ, ਗੈਪ ਛੱਡ ਕੇ 8-10 ਇੰਚ ਦਾ, ਤਾਂ ਜੋ ਇਹਨੂੰ ਹਵਾ ਲੱਗਣ ਜਗ੍ਹਾ ਰਹੇ। ਉਸ ਤੋਂ ਬਾਅਦ ਆਪਾਂ ਇੱਦਾਂ ਇਹਨੂੰ ਸਾਫ਼ ਕਰ ਦੇਣਾ, ਜੋ ਸਰ੍ਹੋਂ ਵੀ ਲਾਈ ਸੀ ਉਹਨੂੰ ਵੀ ਉੱਪਰੋਂ ਆਪਾਂ ਸਾਫ਼ ਕਰ ਦੇਣਾ। ਇਹ ਇੱਕ ਹੋਰ ਕਿਆਰੀ ਦੇ ਵਿੱਚ ਆਪਾਂ ਇੱਦਾਂ ਸਾਫ਼ ਕਰਕੇ ਇਹਦੇ ਵਿੱਚ ਆਪਾਂ ਟੋਏ ਬਣਾ ਲਏ ਆ, ਇਹਦੇ ਵਿੱਚ ਆਪਾਂ ਚਲਾਈ ਲਾਵਾਂਗੇ, ਕਿਉਂਕਿ ਹੁਣ ਦਿਨ ਦਾ ਟਾਈਮ ਆ ਦੁਪਹਿਰ ਦਾ, ਦੁਪਹਿਰੇ ਜੇ ਲਾਈ ਤੇ ਸੁੱਕ ਜਾਣੀ ਆ। ਇਹ ਸ਼ਾਮ ਨੂੰ ਮੈਂ ਇਹ 'ਚ ਚਲਾਈ ਆਹ ਦੇਖੋ ਲਾ ਰਿਹਾ, ਕਿਉਂਕਿ ਜਿਹੜੇ ਵੀ ਬੂਟੇ ਪੱਟ ਕੇ ਲਾਉਣੇ ਹੋਣ ਉਹ ਸ਼ਾਮ ਨੂੰ ਦਿਨ ਢਲੇ ਹੀ ਲਾਉਣੇ ਚਾਹੀਦੇ ਆ, ਨਹੀਂ ਤੇ ਸੁੱਕ ਜਾਂਦੇ ਨੇ। ਇੱਦਾਂ ਇਹ ਚਲਾਈ ਦੇ ਬੂਟੇ ਜੋ ਮੈਂ ਪਹਿਲੇ ਟੋਏ ਪੱਟੇ ਹੋਏ ਸੀ ਉਹਨਾਂ ਦੇ ਵਿੱਚ ਲਗਾ ਦਿੱਤੇ ਗਏ ਨੇ, ਦੇਖ ਸਕਦੇ ਹੋ ਤੁਸੀਂ। ਇਹ ਚਲਾਈ ਦੇ ਬੂਟੇ ਨੇ, ਇਹਨਾਂ ਨੂੰ ਆਪਾਂ ਹੁਣ ਪਾਣੀ ਲਾ ਦੇਣਾ।
ਕਿਉਂਕਿ Chalaye da Saag ਵੀ ਸਿਹਤ ਲਈ ਬਹੁਤ ਹੀ ਵਧੀਆ ਹੁੰਦਾ। ਚਾਹੇ ਆਪਾਂ ਸਰ੍ਹੋਂ, ਪਾਲਕ, ਚਲਾਈ ਤਿੰਨੋਂ ਮਿਲਾ ਕੇ ਬਣਾ ਲਈਏ, ਚਾਹੇ ਆਪਾਂ ਚਲਾਈ ਦਾ ਕੱਲੀ ਦਾ ਸਾਗ ਵੀ ਬਣਾ ਸਕਦੇ ਹਾਂ, ਜਾਂ ਚਲਾਈ ਦੇ ਵਿੱਚ ਪਾਲਕ ਮਿਕਸ ਕਰਕੇ ਬਣਾ ਸਕਦੇ ਹਾਂ। ਇਹ ਦੇਖੋ, ਜੋ ਬੂਟੇ ਲਾਏ ਸੀ ਉਹਨਾਂ ਨੂੰ ਪਾਣੀ ਦੇ ਦਿੱਤਾ ਗਿਆ, ਹਲਕਾ ਪਾਣੀ ਦਿੱਤਾ ਕਿਉਂਕਿ ਹੁਣੇ ਇਹ ਪਾਣੀ ਜ਼ਮੀਨ ਦੇ ਵਿੱਚ ਰਚ ਜਾਣਾ। ਇਹ ਦੇਖ ਸਕਦੇ ਹੋ ਤੁਸੀਂ, ਇਹ ਮੈਂ ਸ਼ਾਮ ਦੇ ਟਾਈਮ ਨੂੰ ਲਾਏ ਆ, ਕਿਉਂਕਿ ਜੇ ਦਿਨੇ ਲਾਓ ਤੇ ਧੁੱਪ ਦੇ ਵਿੱਚ ਕੁਮਲਾ ਜਾਂਦੇ ਆ ਬੂਟੇ, ਸੁੱਕ ਜਾਂਦੇ ਨੇ। ਇਹ ਦੇਖੋ, ਪਾਣੀ ਜੋ ਲਾਇਆ ਸੀ ਉਹ ਜ਼ਮੀਨ ਦੇ ਵਿੱਚ ਹੀ ਜੀਰ ਗਿਆ। ਇਹ ਤੁਹਾਨੂੰ ਦੱਸਿਆ ਜੀ ਘਰੇਲੂ ਬਗੀਚੀ ਦੇ ਵਿੱਚ ਗਰਮੀਆਂ ਨੂੰ ਸਾਗ ਬੀਜਣ ਦਾ ਸਹੀ ਅਤੇ ਆਸਾਨ ਤਰੀਕਾ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।